ਚਾਹ ਬਣਾਈ ਆ, ਦੇਖੋ, ਦੀਦੀ ਨੂੰ ਦੇਣ ਚੱਲੀ ਆ ਕੱਪ 'ਚ। ਦੇਖੋ, ਮੈਂ ਦੀਦੀ ਲਈ ਚਾਹ ਲੈ ਕੇ ਚੱਲੀ ਆ। ਦੀਦੀ ਪਾਠ ਕਰ ਰਹੇ ਨੇ। ਥੋੜ੍ਹੀ ਚਾਹ ਮੈਂ ਉੱਥੇ ਰੱਖਦੀ ਹਾਂ, ਠੀਕ ਆ। ਉਹ ਦੀਦੀ ਦਾ ਕੱਪ ਸੀਗਾ ਤੇ ਆ ਮੇਰਾ ਕੱਪ। ਸੋਹਣਾ ਨਾ? ਮੇਰਾ ਫੇਸ ਦਿਖਦਾ ਇਹ 'ਚ। ਨਵਾਂ ਪਾਇਆ ਆਹ ਵਾਲਾ?
ਹਾਂ, ਨਵਾਂ।
ਅੱਛਾ, ਇਹਦੇ ਵਿੱਚ ਜਾਣੀ ਹੈ ਇਹ ਪਾਈਪ ਨਾ?
ਹਾਂ।
ਠੀਕ ਆ। ਸੈਂਟਰ 'ਚ? ਠੀਕ ਹੈ, ਠੀਕ ਹੈ। ਇੰਨੀ ਦੇਰ ਦੀ ਦੁੱਧ ਕੋਲ ਖੜ੍ਹੀ ਸੀਗੀ ਮੈਂ, ਉਦੋਂ ਨਹੀਂ ਬੋਇਲ ਹੋਇਆ। ਜਿਵੇਂ ਗਈ, 1 ਮਿੰਟ ਲਈ ਬਸ ਉੱਧਰ ਗਈ ਆ, ਨਾਲ ਹੀ ਉਬਲ ਗਿਆ। ਨਾਲੇ ਗੈਸ ਵੀ ਘੱਟ ਕੀਤਾ ਹੋਇਆ ਸੀ। ਸਾਰੀ ਸਫਾਈ ਦੁਬਾਰਾ ਕਰਨੀ ਪੈਣੀ ਹੈ। ਕੀ ਹੋ ਗਿਆ, ਕੀ ਹੋ ਗਿਆ? ਇਹਦੇ ਨਾਲ ਵਿਚਾਰੀ ਤੇ ਕਿਸੇ ਨੇ ਪਤਾ ਨਹੀਂ ਕੀ ਮਾਰਤਾ। ਹਾਂ, ਭੁੱਖ? ਚੱਲ ਚੱਲ, ਆ ਜਾ, ਆ ਦੇਖ ਮੈਂ ਲੈ ਕੇ ਆਈ ਹਾਂ। ਆ ਜਾ, ਆ ਜਾ, ਆ ਜਾ, ਇੱਥੇ ਬਹਿ ਜਾ, ਖਾ ਲਾ। ਇਹਨੂੰ ਦੋ ਕੌਲੀਆਂ ਭਰ ਦਿੰਨੀ ਆ, ਜਿੰਨਾ ਕੁ ਇਹਦਾ ਦਿਲ ਕਰਦਾ ਪੀ ਲੈਂਦੀ ਆ, ਫਿਰ ਬਾਕੀ ਛੱਡ ਦਿੰਦੀ ਆ, ਫਿਰ ਥੋੜ੍ਹੀ ਦੇਰ ਬਾਅਦ ਆ ਕੇ ਘੁੰਮ ਫਿਰ ਕੇ ਫਿਰ ਪੀ ਲੈਂਦੀ ਆ। ਇਹਦੇ ਨਾਲ ਇੱਕ ਵੱਡੀ ਕੌਲੀ ਸੀਗੀ, ਉਹ ਖਰਾਬ ਹੋ ਗਈ। ਪੀ ਲਾ, ਪੀ ਲਾ। ਮਾਊ, ਭੁੱਖ ਲੱਗੀ ਸੀ ਮਾਊ ਨੂੰ। ਆ ਦੇਖ, ਤੇਰੇ ਲਈ ਨਿਊ ਭਾਂਡਾ ਲੈ ਕੇ ਆਈ ਮੈਂ। ਇਹਦੇ ਵਿੱਚ ਪੀਣਾ, ਖਾਣਾ? ਆ ਦੇਖ ਰੋਟੀ, ਆ ਜਾ। ਰੱਜ ਗਿਆ ਸੀ? ਬਸ। ਹੁਣ ਜਦ ਤੱਕ ਇਹਨੂੰ ਭੁੱਖ ਲੱਗੀ ਹੁੰਦੀ ਆ ਨਾ, ਉਦੋਂ ਤੱਕ ਇਹ ਮਿਆਊ ਮਿਆਊ ਕਰੀ ਜਾਂਦੀ ਆ, ਕਰੀ ਜਾਂਦੀ ਆ। ਹੁਣ ਜਦੋਂ ਇਹਨੂੰ ਪਤਾ ਹੁਣ ਇਹ ਰੱਜ ਗਈ ਆ, ਹੁਣ ਇਹਨੂੰ ਜਿੰਨਾ ਮਰਜ਼ੀ ਬੁਲਾਈ ਜਾਓ, ਇਹਨੇ ਬੋਲਣਾ ਨਹੀਂ। ਮਾਊ, ਬੋਲੀ? ਹੁਣ ਨਹੀਂ ਬੋਲਦੀ। ਇਹ ਠੰਡ ਕਰਕੇ ਨਾ ਇਹਦੇ ਪੈਰ ਤੇ ਸੱਟ ਜਿਹੀ ਜਿਹੜੀ ਵੱਜੀ ਆ, ਮੈਨੂੰ ਬਹੁਤ ਤਕਲੀਫ ਹੋ ਰਹੀ ਆ ਉਸ ਚੀਜ਼ ਦੀ। ਹੋ ਜੂਗੀ ਠੀਕ। ਨਿਊ ਭਾਂਡਾ ਲਾਤਾ। ਆ ਸਿੱਟ ਦੇਣੀਆਂ ਨੇ। ਇਹ ਡਿਸਪੋਜ਼ੇਬਲ ਵੈਸੇ ਹੀ ਰੱਖੀਆਂ ਸੀ, ਮੈਨੂੰ ਐਕਚੁਅਲੀ ਕੁਛ ਲੱਭ ਨਹੀਂ ਸੀ ਰਿਹਾ, ਤੇ ਹੁਣ ਬਸ ਇਹਦੇ ਵਿੱਚ ਖਾ ਲਿਆ ਕਰੂਗੀ, ਇਹਨੂੰ ਸਿੱਟ ਦਿੰਨੇ ਆ। ਮੈਨੂੰ ਲੱਗਦਾ 10-15 ਦਿਨ ਹੋ ਗਏ, ਧੁੱਪ ਬਿਲਕੁਲ ਨਹੀਂ ਨਿਕਲੀ ਹੈਗੀ। ਠੰਡ ਇੰਨੀ ਕੁ ਜ਼ਿਆਦਾ ਆ। ਕਿੰਨੂ ਖਾਣੇ ਕਿੰਨੂ ਕਿਸੇ ਨੇ? ਕਾਫੀ ਲੱਗੇ ਹੋਏ ਨੇ, ਅਸੀਂ ਆਰਾਮ ਨਾਲ ਤੋੜ ਸਕਦੇ ਹਾਂ। ਨਾ ਨਾ, ਅਸੀਂ ਚੋਰੀ ਨਹੀਂ ਕਰਦੇ। ਦੇਖੋ, ਕੈਮਰਾ ਸਟੈਂਡ ਕਿੰਨਾ ਗੰਦਾ ਹੋਇਆ ਪਿਆ, ਮਿੱਟੀ ਲੱਗੀ ਪਈ ਆ। ਇਹ ਬਰਸ਼ ਨਾਲ ਵੀ ਪ੍ਰੋਪਰ ਸਾਫ਼ ਨਹੀਂ ਹੋ ਰਹੀ ਸੀਗੀ, ਤੇ ਮੈਂ ਇਹਨੂੰ ਹੁਣ ਨਵ੍ਹਾ ਦੇਣਾ। ਠੰਡ ਬਹੁਤ ਆ, ਠੰਡੇ ਪਾਣੀ ਨਾਲ ਨਵ੍ਹਾਤਾ ਇਹਨੂੰ ਮੈਂ, ਫਰੈਸ਼ ਹੋ ਜਾਊਗਾ।
ਆ ਮੈਂ ਚਾਹ ਦਾ ਮਸਾਲਾ ਸਪੈਸ਼ਲ ਲੈ ਕੇ ਆਈ ਹਾਂ, ਬਹੁਤ ਵਧੀਆ। ਤੇ ਇਹਨੂੰ ਮੈਂ ਹੁਣ ਵੈਸੇ ਤਾਂ ਸਾਬਤਾ ਹੀ ਰੱਖੀਦਾ ਹੁੰਦਾ, ਪਰ ਮੈਂ ਇਹਨੂੰ ਗ੍ਰਾਈਂਡ ਕਰ ਲੈਣਾ ਹੁਣ। ਕਾਫੀ ਕੁਛ ਹੈ ਇਹਦੇ ਵਿੱਚ, ਵਿੱਚ ਥੋੜ੍ਹੀ ਜਿਹੀ ਸੌਂਫ ਵੀ ਪਾਉਂਗੀ। ਦੇਖੋ, ਮੈਂ ਗ੍ਰਾਈਂਡ ਕਰ ਲਿਆ ਇਹ ਤੇ ਬਹੁਤ ਸੋਹਣਾ ਲੱਗ ਰਿਹਾ। ਇਹਦੀ ਖੁਸ਼ਬੂ ਇੰਨੀ ਵਧੀਆ ਆ ਰਹੀ ਹੈ ਨਾ, ਦਿਲ ਕਰਦਾ ਚਮਚਾ ਭਰ ਕੇ ਖਾ ਜਾਵਾਂ। ਸਵਾਦ ਆ, ਵਧੀਆ ਲੱਗ ਰਿਹਾ, ਫਲੇਵਰ ਵੀ ਇਹਦਾ ਬਹੁਤ ਵਧੀਆ।